ਅੱਜ ਅਠਾਰਾਂ ਅਗਸਤ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅੱਜ ਸਵੇਰ ਵੇਲੇ ਤੋਂ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਬੱਦਲਵਾਈ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ ਤੇ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਵੀ ਦੇਖਣ ਨੂੰ ਮਿਲ ਰਹੇ ਹਨ, ਪਰ ਵੱਡੇ ਪੱਧਰ ਤੇ ਮੀਂਹ ਕਿਸੇ ਵੀ ਖੇਤਰ ਦੇ ਵਿੱਚ ਨਹੀਂ ਪਿਆ, ਚਾਹੇ ਉਹ ਇਲਾਕਾ ਫਾਜ਼ਿਲਕਾ, ਅਬੋਹਰ ਦਾ ਹੋਵੇ ਜਾਂ ਬਠਿੰਡੇ ਦੇ ਇਲਾਕੇ ਜੋ ਰਾਜਸਥਾਨ ਦੇ ਨਾਲ ਲੱਗਦੇ ਨੇ। ਇਹਨਾਂ ਖੇਤਰਾਂ ਦੇ ਵਿੱਚ ਟੁੱਟਵੇਂ ਤੌਰ ਤੇ ਘੱਟ ਖੇਤਰੀ ਕਾਰਵਾਈਆਂ ਦੇਖੀਆਂ ਗਈਆਂ। ਇਸੇ ਤਰ੍ਹਾਂ ਹੀ ਅੰਮ੍ਰਿਤਸਰ, ਤਰਨਤਾਰਨ ਜਾਂ ਗੁਰਦਾਸਪੁਰ ਵਿੱਚ ਵੀ ਟੁੱਟਵੇਂ ਤੌਰ ਤੇ ਮੀਂਹ ਦੇ ਵੱਖ-ਵੱਖ ਜਗ੍ਹਾ ਛਰਾਟੇ ਲੱਗੇ। ਇਸੇ ਤਰ੍ਹਾਂ ਮਖੂ, ਜੀਰਾ, ਮੋਗੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਟੁੱਟਵੇਂ ਤੌਰ ਤੇ ਕਿਤੇ-ਕਿਤੇ ਮੀਂਹ ਦੇ ਛਰਾਟੇ ਲੱਗੇ। ਜਲੰਧਰ, ਕਪੂਰਥਲਾ ਇਹਨਾਂ ਵਿੱਚ ਵੀ ਬਹੁਤ ਘੱਟ ਖੇਤਰੀ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲੀਆਂ। ਬੱਦਲਵਾਈ ਲਗਾਤਾਰ ਬਣੀ ਹੋਈ ਹੈ। ਟੁੱਟਵੇਂ ਤੌਰ ਤੇ ਛਰਾਟੇ ਅੱਜ ਸ਼ਾਮ ਨੂੰ ਵੀ ਲੱਗਦੇ ਹੋਏ ਦਿਖਾਈ ਦੇਣਗੇ ਤੇ ਰਾਤ ਨੂੰ ਵੀ ਕਈ ਖੇਤਰਾਂ ਦੇ ਵਿੱਚ ਲੱਗਦੇ ਹੋਏ ਦਿਖਾਈ ਦੇ ਸਕਦੇ ਹਨ, ਪਰ ਵੱਡੇ ਪੱਧਰ ਤੇ ਮੀਂਹ ਇੱਕ ਦੋ ਜ਼ਿਲ੍ਹਿਆਂ ਨੂੰ ਜਾਂ ਇੱਕ ਦੋ ਤਹਿਸੀਲਾਂ ਨੂੰ ਕਵਰ ਕਰ ਜਵੇ, ਅਜਿਹਾ ਮਾਹੌਲ ਘੱਟ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਧੀ ਰਾਤ ਤੋਂ ਬਾਅਦ ਮੀਂਹ ਦੀਆਂ ਕਾਰਵਾਈਆਂ ਵਿੱਚ ਵਾਧਾ ਹੋਵੇਗਾ। ਅੱਜ ਲਹਿੰਦੇ ਪੰਜਾਬ ਦੇ ਵਿੱਚ ਬਹੁਤਾ ਮੀਂਹ ਵਰਿਆ ਤੇ ਉਮੀਦ ਹੈ ਕਿ ਹੋ ਸਕਦਾ ਕੱਲ੍ਹ ਨੂੰ ਪੰਜਾਬ ਦੇ ਵੀ ਕਈ ਖੇਤਰਾਂ ਦੇ ਵਿੱਚ ਮੀਂਹ ਪੈਂਦਾ ਹੋਇਆ ਸਵੇਰ ਤੜਕਸਾਰ ਦੇਖਣ ਨੂੰ ਮਿਲ ਸਕਦਾ ਹੈ, ਚਾਹੇ ਉਹ ਪੱਛਮੀ ਮਾਲਵੇ ਦੇ ਇਲਾਕੇ ਹੋਣ, ਮਾਝੇ ਦੇ ਹੋਣ ਜਾਂ ਦੁਆਬੇ ਦੇ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ। ਪਹਾੜੀ ਖੇਤਰਾਂ ਦੇ ਵਿੱਚ ਅੱਜ ਜੰਮੂ ਤੇ ਹਿਮਾਚਲ ਵਿੱਚ ਵੱਡੇ ਪੱਧਰ ਤੇ ਲਗਾਤਾਰ ਮੀਂਹ ਦੀਆਂ ਕਾਰਵਾਈਆਂ ਜਾਰੀ ਨੇ। ਉੱਥੇ ਮੀਂਹ ਰੁਕਣ ਦਾ ਨਾਮ ਨਹੀਂ ਲੈਣਗੇ, ਅਗਲੇ ਕਈ ਦਿਨ ਅਜਿਹਾ ਹੀ ਮੀਂਹ ਪੈਂਦੇ ਰਹਿਣਗੇ।